ਵੈਬਸਾਈਟ ਤੇ।
ਹਾਂ, ਤੂੰ ਕਿਹੜੀ ਮਰਜ਼ੀ ਐਪ ਖੋਲ ਲਾ ਔਰ ਕਿਸੇ ਦੀ।
ਚੱਲ ਵੀ ਬਾਬੇ, ਆਪਾਂ ਚੱਲਦੇ ਆਂ, ਅੱਜ ਜਹਾਜ਼ ਚਲਾਉਂਦੇ ਆ। ਪਤਾ ਨਹੀਂ ਕਿਹੜੀ game ਆ। ਸਾਰੇ ਚੈਨਲ ਮੇਰਾ ਨਾ ਥੱਥ ਲਾਈਵ ਤਲ ਦੋ ਦਿਨੇ ਦਿਨੇ ਨਹੀਂ ਥੀਤਾ। ਓਏ ਜੇ ਕੀ ਹੋ ਗਿਆ? चलो फिर आज मैं लाइव हुआ पड़ा हूँ। DGP Punjab ਹੁਣੀ, ਅਰੋੜਾ ਸਾਹਿਬ ਹੁਣੀ ਲਾਈਵ ਨੇ ਚੂਤੀਆ ਜੇ ਦੇ ਚੈਨਲ ਤੇ, ਚੂਤੀਆ ਜੇ ਚੈਨਲ ਤੇ।
हमेशा इस बेचारी तन्वी से काम कराना।
ਉਹ ਚੱਲੀ ਨਹੀਂ ਹੈ ਲਾਈਵ, YouTube ਤੇ ਸ਼ੋ ਹੀ ਨਹੀਂ ਹੋਈ।
ਚਲ ਮੈਂ ਕਰਦਾ, ਕੋਈ ਗੱਲ ਨਹੀਂ।
ਆਹ ਤੇ ਇੱਥੇ ਹੋਈ ਨਹੀਂ, ਇੱਥੇ ਇਹ ਆ ਰਿਹਾ ਪ੍ਰੋਗਰੈਸ।
ਕਿਹੜੀ ਇਨਕੋਡਿੰਗ ਆ ਚੱਲਦੀ ਹਟ ਹੋਊਗੀ, ਇਨਕੋਡਿੰਗ ਹੋ ਰਹੀ ਹੈ, ਕੋਡਿੰਗ ਹੋ ਰਹੀ ਹੈ। ਹੈਲੋ।
ਹਲੇ ਟਾਈਮ ਲੱਗਣਾ।
ਨਹੀਂ ਹੋਈ।
ਉਹ ਦੇ ਮੈਨੂੰ ਨਾਲੇ ਚਾਦਰ ਲੈ ਦੇ ਕੋਟਨ ਦੀ।
ਹਾਂ, ਹੈਲੋ, ਹੈਲੋ, ਹੈਲੋ। ਉਹ ਮੇਰੇ ਪਿੰਗ ਬਹੁਤ ਹਾਈ ਹਾਈ ਆ ਰਹੇ ਆ। ਮੈਂ ਪਤਾ ਕੀ, ਰੀਸਟਾਰਟ ਮਾਰ ਕੇ ਆਣਗੀ, ਰੀਸਟਾਰਟ ਮਾਰ ਕੇ ਆਉਣਾ game, ਠੀਕ ਆ? ਮੈਂ ਰੀਸਟਾਰਟ ਮਾਰ ਕੇ ਆਣਾ game, ਫਿਰ ਆਈ ਇੱਧਰ ਹੀ। ਨੈਕਸਟ ਗੇਮ ਚ ਮਿਲਦੇ ਆ ਆਪਾਂ, ਅਗਲੀ ਗੇਮ ਤੋਂ ਲਾ ਮੈਂ ਆ ਗਿਆ।
ਉਹ ਤੇ ਨਹੀਂ ਅਨਲਿਸਟਡ ਆ। ਉਹਦੇ ਪਬਲਿਕ ਕਰਨ ਦੇ। ਚੱਲ ਹੋ ਗਈ। ਜਮਨ ਚੈੱਕ ਕਰਨੀ ਆਪਣੇ YouTube ਤੇ। ਆ ਗਿਆ ਅੰਦਰ ਨੋਟੀਫਾਈਡ ਨੋਟੀਫਿਕੇਸ਼ਨ।
ਬਾਬੇ, ਕੋਈ ਦੱਸ ਦੋ ਜਹਾਜ਼ ਕਿੱਦਾਂ ਚਲਾਈਦਾ ਬਾਬੇ, ਉੱਡਣ ਹੀ ਨਹੀਂ ਡਿਆ।
ਚੱਕ, ਮੈਨੂੰ ਤੇ ਆ ਗਿਆ ਮੈਸੇਜ, ਚੈੱਕ ਕਰ ਲਈ ਤੈਨੂੰ।
ਰੋਟੀ ਖਾ ਲਓ ਬੋਲੇ। ਰੋਟੀ। ਇਹ ਦੇਖਣ ਦਾ ਕੰਮ ਜ਼ਿਆਦਾ।
ਬਾਬੇ, ਉਡਾਉਣਾ ਹੀ ਨਹੀਂ ਆਉਂਦਾ, ਉੜਦਾ ਹੀ ਮੈਂ ਘੀਸੀਆਂ ਲਵਾਤੀਆਂ ਜਹਾਜ਼ ਦੀਆਂ।
ਪਾਟਾ।
ਜਾ ਯਾਰ, ਜਹਾਜ਼ ਹੀ ਨਹੀਂ ਉਡਾਉਣਾ ਆਇਆ ਮੈਨੂੰ ਹਲੇ ਤੱਕ। ਐਕਸਕਿਊਜ਼ ਮੀ ਯਾਰ, ਮੁਝੇ ਜਹਾਜ਼ ਨਹੀਂ ਉਡਾਉਣਾ ਆਂਦਾ। ਮੈਨੂਅਲ ਤੇ ਜਾ ਕੇ ਕਿੱਦਾਂ ਚੱਕੀਦਾ ਜਹਾਜ਼? ਦੇਖੀ ਮਾੜੀ ਜੀ ਬੈਡੀਓ ਮੇਲੀ। ਇੱਥੇ ਸਰਵਰ ਹੀ ਬੰਦ ਆ ਇੱਥੇ ਵੀ ਇਹਦਾ। ਉਹ ਯਾਰ, ਇਹ ਛੱਡੋ, ਮੈਨੂੰ ਜਹਾਜ਼ ਕਿੱਦਾਂ ਚੱਕੀਦਾ। ਬਾਬੇ, ਉਹ ਦੇਖ, ਮੈਂ ਨਹੀਂ ਮੈਂ ਉਹ ਦੇਖ ਪ੍ਰੋ।
ਤੂੰ ਵਾਪਸ ਆ, ਕਿਉਂਕਿ ਤੂੰ ਡਿਸਪਲੇ ਨਹੀਂ ਹੋਣ ਕੀ ਦੁਬਾਰਾ ਗਿਆ ਹੁਣ ਡਿਸਪਲੇ ਔਨ ਕਰ ਤੂੰ।
ਕਿੱਥੇ?
ਫੋਨ ਦੀ ਵਾਪਸ ਜਾ ਕਰ। ਹਾਂ, ਇੱਥੋਂ ਜਾ। ਵਾਪਸ ਆ, ਕਿਉਂਕਿ ਤੂੰ ਡਿਸਪਲੇ ਨਹੀਂ ਹੋਣ ਕੀ ਦੁਬਾਰਾ ਗਿਆ।
ਕਿੱਥੇ ਜਾਣਾ?
ਇੱਥੇ ਆਪਣੇ ਆਪ ਆਇਆ ਇੱਥੇ। ਡਿਸਪਲੇ ਨਹੀਂ ਹੋ ਰਹੀ ਇੱਥੇ, ਕਿਤੇ ਕਲਿੱਕ ਕਰ ਦੇਣਾ। ਕਿੱਥੇ ਜਾਣਾ? ਇੱਥੇ ਆਪਣੇ ਆਪ ਆਇਆ ਇੱਥੇ। ਡਿਸਪਲੇ ਨਹੀਂ ਹੋ ਰਹੀ ਇੱਥੇ, ਕਿਤੇ ਕਲਿੱਕ ਕਰ ਦੇਣਾ। ਇੱਥੇ ਸਟਾਰਟ ਨਾਓ ਦਾ ਆਪਸ਼ਨ ਲਿਆ ਇੱਥੇ ਸਿੱਧਾ।
ਕਿਹਦਾ?
ਸਟਾਰਟ ਨਾਓ ਦਾ।
ਇੱਥੇ ਸਟਾਪ ਕਰਾਂ ਇਹਨੂੰ?